5 ਰੁਪਏ ਸੂਟ, 5 ਰੁਪਏ ਸੂਟ, 5 ਰੁਪਏ ਦਾ ਸੂਟ ਲੈ ਜਾਓ, 5 ਰੁਪਏ ਦਾ ਸੂਟ, 5 ਰੁਪਏ ਦਾ ਸੂਟ।
10 ਰੁਪਏ ਦਾ ਸੂਟ, 10 ਰੁਪਏ ਦਾ ਸੂਟ, 10 ਰੁਪਏ ਦਾ ਸੂਟ, 10 ਰੁਪਏ ਦਾ।
ਉਹ ਲੈ ਜਾਓ, ਬੁਟੀਕ ਵਾਲਾ ਪੀਸ ਲੈ ਜਾਓ 20 ਰੁਪਏ 'ਚ, ਸਿਰਫ 20 ਰੁਪਏ ਦਾ ਸੂਟ।
30 ਰੁਪਏ ਦਾ ਸੂਟ, ਕਢਾਈ ਵਾਲਾ ਸ਼ਿਮਰ ਵਾਲਾ ਸੂਟ, ਦੁਪੱਟਾ ਨਾਲ ਲਾ ਕੇ 30 ਰੁਪਏ ਦਾ ਸੂਟ।
ਉਹ ਲੈ ਜਾਓ, ਲੈ ਜਾਓ, ਰਾਜਾ ਰਾਣੀ ਵਾਲਾ ਸੂਟ 50 ਰੁਪਏ ਦਾ, 50 ਰੁਪਏ ਦਾ ਸੂਟ।
ਦਾਜਵਰੀ ਵਾਲਾ ਸੂਟ ਫਰਕਾਬਾਦੀ 100 ਰੁਪਏ ਦਾ, ਕਢਾਈ ਕੱਢਿਆ ਪੂਰਾ ਹੈਵੀ ਦੁਪੱਟਾ ਜਾਲ 100 ਰੁਪਏ ਦਾ ਸੂਟ ਕਰਤਾ।
ਉਹ ਸਰਦਾਰ ਸਾਹਿਬ, ਰੌਲਾ ਪਾ ਕੀ ਦਿੱਤਾ, ਪੂਰਾ ਬਾਜ਼ਾਰ ਹਿਲਾਤਾ। ਕੋਈ ਤੁਸੀਂ ਕਹਿੰਦੇ 5 ਰੁਪਏ ਦਾ ਸੂਟ, 10 ਰੁਪਏ ਦਾ ਸੂਟ, 20 ਰੁਪਏ ਦਾ ਸੂਟ, ਕੋਈ ਕਹਿੰਦੇ 50 ਦਾ, ਤੇ ਭਾਰੇ ਭਾਰੇ ਐਦਾਂ ਦੇ ਸੂਟ ਤੁਸੀਂ 100-100 ਰੁਪਏ ਦੇਈ ਜਾਂਦੇ ਹੋ। ਉਹ ਮਾਜਰਾ ਹੈ ਕੀ ਇਹਦਾ?
ਦੇਖੋ ਜੀ, ਮਾਜਰਾ ਸਿੱਧੀ ਜੀ ਗੱਲ ਆ, ਜੇ ਤੁਸੀਂ ਸਾਡੇ ਕੋਲ ਫਾਇਦਾ ਕਰਾਉਣਾ, Uncle Om Butter Road Qadian ਤੇ 1000 ਰੁਪਏ ਦਾ ਕੱਪੜਾ ਖਰੀਦੋ, ਆਹ ਕ੍ਰਸ਼ ਵਾਲਾ ਸੂਟ ਤੁਹਾਨੂੰ ਮਿਲਣਾ ਸਿਰਫ 5 ਰੁਪਏ ਦਾ। ਤੁਸੀਂ 5000 ਰੁਪਏ ਦਾ ਕੱਪੜਾ ਖਰੀਦੋ, ਆਹ ਸੂਟ ਜਿਹੜਾ ਪੂਰਾ ਗਰਮ ਸੂਟ ਆ ਸ਼ਾਲ ਦੇ ਨਾਲ, ਇਹ ਤੁਹਾਨੂੰ ਪੈਣਾ 10 ਰੁਪਏ ਦਾ। ਲੋ ਜੀ, 10,000 ਦੀ ਸ਼ਾਪਿੰਗ ਤੇ ਸੂਟ ਮਿਲਣਾ ਤੁਹਾਨੂੰ ਬੁਟੀਕ ਮਸਲੀਨ ਦਾ 20 ਰੁਪਏ ਦਾ। ਤੇ ਅਗਰ ਤੁਸੀਂ ਸਾਡੇ ਕੋਲੋਂ 20,000 ਰੁਪਏ ਦਾ ਕੱਪੜਾ ਖਰੀਦਦੇ ਹੋ ਤੇ ਆਹ ਸ਼ਿਮਰ ਦਾ ਸੂਟ ਤੁਹਾਨੂੰ ਪੈਣਾ ਵਾ 30 ਰੁਪਏ ਦਾ ਭਾਜੀ, 30 ਰੁਪਈਆਂ ਦਾ ਸੂਟ ਪੈਣਾ ਵਾ।
30 ਰੁਪਏ ਦਾ।
ਤੇ ਜੇ ਤੁਸੀਂ ਸਾਡੇ ਕੋਲ 30,000 ਰੁਪਏ ਦਾ ਕੱਪੜਾ ਖਰੀਦਦੇ ਹੋ, 30,000 ਰੁਪਏ ਸ਼ਾਪਿੰਗ ਕਰਦੇ ਹੋ, ਰਾਜਾ ਰਾਣੀ ਸੂਟ 50 ਰੁਪਏ ਦਾ।
ਰਾਜਾ ਰਾਣੀ 50 ਰੁਪਏ ਦਾ।
ਤੇ ਜੇ 50,000 ਦੀ ਸ਼ਾਪਿੰਗ ਕਰਦੇ ਹੋ ਤਾਂ ਆ ਪੂਰਾ ਫਰਕਾਬਾਦੀ ਹੈਵੀ ਸੂਟ ਮਿਲਣਾ 100 ਰੁਪਏ ਦਾ।
ਉਹ ਬਾਈ, ਕਦੋਂ ਤੱਕ ਸੇਲ ਆ?
100 ਰੁਪਏ ਦਾ। ਸਿਰਫ 4 ਦਿਨ, 4 ਦਿਨਾਂ ਦਾ ਮੇਲਾ ਲਾਤਾ ਵੱਡਾ, ਸਟਾਕ ਸਾਰਾ ਹੀ ਕਲੀਅਰ ਕਰ ਦੇਣਾ 4 ਦਿਨਾਂ ਦਾ। ਆ ਬਾਜ਼ਾਰਾਂ 'ਚ ਕਰੇਵ ਦਾ ਸੂਟ 1500 ਦਾ ਇੱਕ ਹੈ, ਅਸੀਂ 1500 ਦੇ ਤਿੰਨ ਦੇਣੇ ਆ, 1500 ਦੇ ਤਿੰਨ। ਆ ਚੱਕੋ ਭਾਜੀ, ਜਿਹੜਾ ਸ਼ਿਮਰ ਦਾ ਸੂਟ ਹੈਵੀ ਦੁਪੱਟੇ ਵਾਲਾ, ਬਾਜ਼ਾਰਾਂ 'ਚ ਇਹ ਵੀ 12-1300 ਤੋਂ ਘੱਟ ਨਹੀਂ, ਅਸੀਂ ਦੇਣੇ ਆ 650 ਰੁਪਏ ਦਾ ਸੂਟ, ਮਤਲਬ 1300 ਰੁਪਏ ਦੇ ਦੋ ਸੂਟ।
650 ਸੂਟ ਦੇ ਦੇਣਾ।
ਬਿਲਕੁਲ ਭਾਜੀ।
ਆਹ ਦੇਖੋ ਬਈ, ਜਿਹਨੇ ਦੇਣ ਲੈਣ ਲਈ ਕਰਨਾ, ਚਾਹੇ ਤੁਸੀਂ ਆਪਣੇ ਲੈਣੇ ਆ, ਛੇਤੀ ਛੇਤੀ ਆ ਜਾਓ। 4 ਦਿਨ ਦੀ ਬਹੁਤ ਵੱਡੀ ਸੇਲ ਆ ਇਹ, 4 ਦਿਨ ਵੱਡੇ ਫਾਇਦੇ ਹੋਣੇ ਆ, ਜਿੱਥੇ ਤੁਹਾਨੂੰ ਕੌਡੀਆਂ ਦੇ ਭਾਅ ਕੱਪੜਾ, ਟੀਕਾਂ ਵਾਲੇ ਪੀਸ 2-2000, 18-1800, 22-2200, 850 ਦਾ ਦੇਣਾ ਭਾਈ, 850 ਦਾ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਇਆ, ਕੋਈ ਮੱਥਾ ਦੇ ਕੇ ਟਿੱਕਾ ਹੀ ਲਾਉਂਦੇ। ਆਹ ਦੇਖੋ ਬਾਈ, ਡਿਜ਼ਾਈਨ ਪੂਰੇ ਆ।
ਮੈਂ ਕਹਾਂ ਭਾਜੀ, designer piece, solo boutique piece, ਚਾਹੇ ਔਰਗੈਂਜਾ ਦੇ ਵਿੱਚ ਲੈ ਲਓ, ਚਾਹੇ ਸ਼ਿਮਰ ਦੇ ਵਿੱਚ ਲੈ ਲਓ, ਚਾਹੇ ਗਲਾਸ 'ਚ ਲੈ ਲਓ, ਸੋਲੋ ਸੋਲੋ ਪੀਸ 15-1500, 2-2000, 22-2200 ਰੁਪਏ ਦੇ ਵਿੱਚ ਇਦਾਂ ਦੇ ਲਗਜ਼ਰੀ ਸੂਟ।
ਸੋ ਦੇਖੋ ਜੀ, ਸੂਟ ਦਾ ਦੇਖੇ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਔਰ ਰੈਡੀਮੇਡ ਦੇ ਉੱਤੇ ਵੀ ਤੁਹਾਨੂੰ ਅਸੀਂ ਦੇ ਰਹੇ ਹਾਂ ਵੱਡੀਆਂ ਆਫਰਾਂ। ਕੋਈ ਵੀ ਸ਼ਰਾਰਾ ਗਰਾਰਾ ਲੈ ਲਓ, ਲਹਿੰਗਾ ਲੈ ਲਓ, ਡਰੈਸ ਲੈ ਲਓ, ਪਹਿਲੀ ਗੱਲ ਤਾਂ ਪੂਰੇ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਕੱਪੜਾ, ਤੇ ਉਹਦੇ ਉੱਤੇ ਵੀ 4 ਦਿਨ ਦੀ ਸੇਲ 'ਚ ਤੁਹਾਨੂੰ 20% ਡਿਸਕਾਊਂਟ ਦਵਾਂਗੇ, 20% ਐਕਸਟਰਾ ਡਿਸਕਾਊਂਟ ਦਵਾਂਗੇ। ਆ ਚੈੱਕ ਕਰੋ, ਬਾਜ਼ਾਰ 'ਚ ਆਉਂਗੇ 6500, 7000, 8000 ਰੁਪਏ ਡਰੈਸ ਆ, ਅਸੀਂ ਦਿੰਨੇ ਤੁਹਾਨੂੰ 4500 ਦੀ, ਪਰ ਇਹਨਾਂ ਦਿਨਾਂ 'ਚ ਆ ਜਾਓ, 20% ਹੋਰ ਘਟਾਇਆ ਨਾ, ਉਹੀ ਤੁਸੀਂ ਦੇਖੋ 3000, 3200 ਦੀ ਰਹਿ ਗਈ। ਇੰਨਾ ਸਸਤਾ ਕੱਪੜਾ ਤੁਹਾਨੂੰ ਕਿਸੇ ਹੋਰ ਨੇ ਦੇਣਾ ਨਹੀਂ। ਚਾਹੇ ਆਹ ਦੇਖੋ ਕਿੰਨਾ ਪਿਆਰਾ ਸੂਟ, ਕਿੰਨੇ ਪਿਆਰੇ ਡਿਜ਼ਾਈਨ। ਸੋ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਇਦਾਂ ਦਾ 2-2 ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਦਾਜ ਬਰੀ ਬਣਾਉਂਦੇ ਹੋ, ਭਾਰੇ ਭਾਰੇ ਸੂਟਾਂ ਦੀ 2-2 ਲੱਖ ਰੁਪਏ ਦੀ, ਇੱਥੇ 70-80 ਹਜ਼ਾਰ 'ਚ ਬਣਾ ਕੇ ਦਵਾਂਗੇ, ਕਿਉਂਕਿ ਫਾਇਦੇ ਫਾਇਦੇ ਫਾਇਦੇ। ਆਹ ਦੇਖੋ ਸ਼ਿਮਰ ਦੇ ਸੂਟ, ਔਰਗੈਂਜਾ ਸੂਟ, ਸਾਰੀਆਂ ਵੈਰਾਈਟੀਆਂ ਟੌਪ ਦੀਆਂ। 4 ਦਿਨ ਵੱਡੇ ਫਾਇਦੇ ਅਸੀਂ ਕਰ ਰਹੇ ਹਾਂ, ਛੇਤੀ ਆ ਜਾਓ। Uncle Om Butter Road Qadian. ਲਹਿੰਗਾ ਲੂੰਗਾ।
ਬਿਲਕੁਲ ਭਾਜੀ, ਆਹ ਦੇਖੋ ਭਾਜੀ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ।
ਲਹਿੰਗਾ।
ਲਹਿੰਗਿਆਂ ਦੇ ਵਿੱਚ ਲਗਜ਼ਰੀ ਚੀਜ਼ਾਂ ਲੈ ਕੇ ਆ ਗਏ ਆ। ਕਲਰ ਚੈੱਕ ਕਰ ਲਓ ਇੱਕ ਤੋਂ ਇੱਕ, ਚਾਹੇ ਤੁਸੀਂ ਵੈਲਵਟ 'ਚ ਲੈਣਾ, ਚਾਹੇ ਸਿਲਕ 'ਚ ਵਿੱਚ ਲੈਣਾ, ਤੁਸੀਂ ਜਿੱਦਾਂ ਦਾ ਮਰਜ਼ੀ ਪਸੰਦ ਕਰਕੇ ਲਹਿੰਗਾ ਲੈ ਜਾ ਸਕਦੇ ਹੋ। ਔਰ ਰੈਂਟ ਤੇ ਵੀ ਭਾਜੀ ਸ਼ੁਰੂ ਕਰਤਾ ਆਪਾਂ, ਓਏ ਰੈਂਟ ਤੇ ਵੀ ਦੇਤਾ ਭਾਜੀ, ਰੈਂਟ ਤੇ ਵੀ।
ਓਏ ਹੋਏ ਹੋਏ, ਅੱਛਾ ਆ ਉਹ ਲਹਿੰਗੇ ਆ ਜਿਹੜੇ ਤੁਸੀਂ 2-2 ਲੱਖ ਰੁਪਈਆ, 1.5-1.5 ਲੱਖ ਰੁਪਈਆ, 2.5-2.5 ਲੱਖ ਰੁਪਈਆ ਖਰਚਦੇ ਹੋ ਬਾਜ਼ਾਰਾਂ 'ਚ ਆ ਕੇ, ਇੱਥੇ ਅੱਧੇ ਰੇਟਾਂ ਤੋਂ ਵੀ ਘੱਟ ਕਰਤੇ ਆ, ਕਿਉਂਕਿ ਸਾਡਾ ਕੰਮ ਹੈਗਾ ਫਾਇਦੇ ਕਰਨ ਦਾ, ਵੱਡੇ ਫਾਇਦੇ ਕਰਨੇ ਆ। 20-20 ਹਜ਼ਾਰ 'ਚ, 25-25 ਹਜ਼ਾਰ 'ਚ, 30-30 ਹਜ਼ਾਰ 'ਚ ਉਹ ਲਹਿੰਗੇ ਦਵਾਂਗੇ ਜਿਹੜਾ ਤੁਸੀਂ ਕਦੇ ਦੇਖਿਆ ਵੀ ਨਹੀਂ ਹੋਊ, ਸੁਣਿਆ ਵੀ ਨਾ ਹੋਊ।
ਬਿਲਕੁਲ ਭਾਜੀ,
ਚਾਹੇ ਰਿਸੈਪਸ਼ਨ ਤੇ ਜਾਣਾ, ਚਾਹੇ ਕੋਈ ਨਾਈਟ ਪਾਰਟੀ ਹੋਈ, ਆਹ ਦੇਖੋ ਤਾਂ ਪੂਰੀ ਡੋਲ ਬਣਾ ਕੇ ਭੇਜਾਂਗੇ ਭਾਈ, ਡੋਲ ਪੂਰੀ ਮਹਾਰਾਣੀ ਸਟਾਈਲ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਬਾਜ਼ਾਰ ਨਾਲੋਂ ਰੇਟ ਵੀ ਘੱਟ, ਚੀਜ਼ਾਂ ਹੀ ਵਧੀਆ। ਤੁਸੀਂ ਸਕਰੀਨਸ਼ਾਟ ਲੈ ਕੇ ਆ ਜਾਓ, ਇਹ ਬਾਜ਼ਾਰ ਨਾਲੋਂ ਰੇਟ ਤਾਂ ਘੱਟ ਹੈਗੇ ਆ, ਇਹਦੇ ਉੱਤੇ ਤੁਹਾਨੂੰ 20% ਡਿਸਕਾਊਂਟ ਲੈ ਕੇ ਦਊਂਗਾ ਮੈਂ।
ਬਿਲਕੁਲ ਜੀ, ਬਿਲਕੁਲ।
ਸਾਡਾ ਸਕਰੀਨਸ਼ਾਟ ਲੈ ਕੇ ਆ ਜਾਓ, ਕੋਈ ਵੀ ਰੈਡੀਮੇਡ ਲਹਿੰਗਾ, ਸ਼ਰਾਰਾ ਗਰਾਰਾ ਕੁਛ ਵੀ ਆ ਲੈਣਾ, ਤੁਹਾਨੂੰ ਅਸੀਂ ਐਕਸਟਰਾ 20% ਡਿਸਕਾਊਂਟ ਦਵਾਂਗੇ। ਛੇਤੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। 4 ਦਿਨ ਸੁਨਹਿਰੀ ਦਿਨ ਆ, ਵੱਡੇ ਫਾਇਦੇ ਕਰਕੇ ਭੇਜਾਂਗੇ।